ਇਸ ਸਮੇਂ ਪੰਜਾਬ ਦੇ ਵਿੱਚ ਲਗਭਗ ਕਣਕ ਦੀ ਕਟਾਈ ਮੁਕੰਮਲ ਹੋਣ ਦੇ ਨੇੜੇ ਪਹੁੰਚ ਚੁੱਕੀ ਹੈ। ਅੱਜ ਤੋਂ ਥੋੜ੍ਹਾ ਸਮਾਂ ਪਹਿਲਾਂ ਕਣਕ ਦੀ ਕਟਾਈ ਜਿਹੜੀ ਹੈ ਉਹ ਹੱਥਾਂ ਦੇ ਨਾਲ, ਦਾਤਰੀਆਂ ਦੇ ਨਾਲ ਕੀਤੀ ਜਾਂਦੀ ਸੀ। ਫਿਰ ਉਸ ਨੂੰ ਭਰੀਆਂ ਬੰਨ੍ਹੀਆਂ ਜਾਣੀਆਂ, ਫਲੇ ਚਲਾਉਣੇ ਕਣਕ ਦੀ ਗਹਾਈ ਕਰਨ ਵਾਸਤੇ। ਫਿਰ ਥਰੈਸ਼ਰ ਮਸ਼ੀਨਾਂ ਆ ਗਈਆਂ, ਹੜੰਬੇ ਆ ਗਏ। ਫਿਰ ਉਸ ਤੋਂ ਬਾਅਦ ਹਾਰਵੈਸਟਰ ਕੰਬਾਈਨ ਆ ਗਈ, ਜਿਹੜੀ ਮਹੀਨਿਆਂ 'ਚ ਕੀਤੇ ਜਾਣ ਵਾਲੇ ਕੰਮ ਨੂੰ ਦਿਨਾਂ ਦੇ ਵਿੱਚ, ਕੁਝ ਹੀ ਹਫ਼ਤਿਆਂ ਦੇ ਵਿੱਚ ਕਰ ਦਿੰਦੀ। ਅਜਿਹੀ ਹੀ ਇੱਕ ਕੰਬਾਈਨ ਚੱਲ ਰਹੀ ਹੈ ਕਣਕ ਦੀ ਕਟਾਈ ਦੇ ਲਈ, ਜਿਹੜੀ ਕਣਕ ਨੂੰ ਕੱਟਣ ਦੇ ਨਾਲ ਨਾਲ ਉਸ ਦੇ ਦਾਣੇ ਅਲੱਗ ਕਰਦੀ ਹੈ। ਉਸ ਦਾ ਜਿਹੜਾ ਵੇਸਟ ਸਟਰਾ ਹੈ, ਨਾੜ ਹੈ, ਉਸ ਨੂੰ ਪਿੱਛੇ ਕੱਢ ਕੇ ਸਿੱਟ ਦਿੰਦੀ ਹੈ ਔਰ ਜਿਹੜੀ ਕਣਕ ਅਲੱਗ ਕੀਤੀ ਹੈ ਉਹਨੂੰ ਇੱਕ ਟਰੈਕਟਰ ਪਿੱਛੇ ਲੱਗੀ ਹੋਈ ਟਰਾਲੀ ਦੇ ਵਿੱਚ ਪਾ ਦਿੱਤੇ ਜਾਂਦੇ ਨੇ। ਔਰ ਇਹ ਇਸ ਤਰ੍ਹਾਂ ਇੰਨੀ ਸਪੀਡ ਦੇ ਨਾਲ ਦਾਣੇ ਮਸ਼ੀਨ ਚੋਂ ਬਾਹਰ ਨਿਕਲਦੇ ਨੇ, ਜਿਸ ਤਰ੍ਹਾਂ ਕਿ ਕੋਈ ਪਾਣੀ ਵਾਲੀ ਮੋਟਰ ਪਾਣੀ ਬਾਹਰ ਕੱਢਦੀ ਹੈ ਜਾਂ ਇਸ ਦੇ ਪਿੱਛੇ ਕੋਈ ਇਸ ਤਰ੍ਹਾਂ ਦਾ ਇੰਜਣ ਹੈ ਕਿ ਜਿਹੜਾ ਦਾਣਿਆਂ ਨੂੰ ਧੱਕ ਕੇ ਬਾਹਰ ਕੱਢਦਾ ਹੈ ਔਰ ਸਿੱਧੇ ਟਰਾਲੀ ਦੇ ਵਿੱਚ ਇਹਦੀ ਲੋਡਿੰਗ ਹੋ ਜਾਂਦੀ ਹੈ। ਔਰ ਟਰਾਲੀ ਦੇ ਵਿੱਚ ਪਾਈ ਹੋਈ ਕਣਕ ਨੂੰ ਵੇਚਣ ਵਾਸਤੇ, ਮੰਡੀ ਕਰਨ ਲਈ ਸਿੱਧੇ ਤੌਰ ਤੇ ਮੰਡੀ 'ਚ ਲਿਜਾਇਆ ਜਾਂਦਾ, ਜਿੱਥੇ ਕਿ ਮਸ਼ੀਨਰੀ ਨੇ ਉੱਥੇ ਵੀ ਆਪ ਰਾਜ ਕਰ ਰਹੀ ਹੈ। ਕਿਉਂਕਿ ਮੰਡੀਆਂ ਦੇ ਵਿੱਚ ਪਹਿਲਾਂ ਪੱਲੇਦਾਰ ਜਿਹੜੀ ਲੇਬਰ ਹੈ ਉਹ ਹੱਥਾਂ ਦੇ ਨਾਲ, ਛਾਨਣਿਆਂ ਨਾਲ ਛਾਣਦੇ ਸੀ ਦਾਣੇ, ਫਿਰ ਪੱਖੇ ਨਾਲ ਉਹਨਾਂ ਨੂੰ ਉਡਾਉਣਾ, ਕੁੰਡੀਆਂ ਅਲੱਗ ਕਰਨੀਆਂ, ਸਾਫ਼ ਦਾਣੇ ਅਲੱਗ ਕਰਨੇ। ਪਰ ਇੱਥੇ ਹੁਣ ਬਿਜਲੀ ਨਾਲ ਚੱਲਣ ਵਾਲੇ ਪੱਖੇ ਹਨ, ਜਿਨ੍ਹਾਂ ਦੇ ਵਿੱਚ ਸਿੱਧੇ ਤੌਰ ਤੇ ਪੀਪਿਆਂ ਦੇ ਨਾਲ ਦਾਣੇ ਪਾਏ ਜਾਂਦੇ ਨੇ। ਉੱਥੇ ਛਾਨਣਾ ਲੱਗਾ, ਛਾਨਣੇ ਨਾਲ ਚੰਗੀ ਤਰ੍ਹਾਂ ਹਿਲਾ ਕੇ ਫਿਰ ਉਹਨਾਂ ਦਾਣਿਆਂ ਨੂੰ ਚੱਕ ਕੇ ਉੱਪਰ ਲੈ ਜਾਂਦੀ ਮਸ਼ੀਨ ਆਪਣੇ ਆਪ, ਪੱਖਾ ਜਿਹੜਾ। ਔਰ ਉੱਥੇ ਹਵਾ ਇੰਨੀ ਤੇਜ਼ ਪੈਂਦੀ ਹੈ ਕਿ ਇਹਦੇ ਜਿਹੜਾ ਮਿੱਟੀ ਘੱਟਾ ਜਾਂ ਕੋਈ ਤੂੜੀ ਰਹਿ ਗਈ ਹੈ ਉਹ ਉੱਡ ਜਾਂਦੀ ਹੈ। ਫਿਰ ਇਸ ਨੂੰ ਬੋਰੀਆਂ 'ਚ ਪਾ ਕੇ ਗੋਦਾਮ 'ਚ ਭੇਜਿਆ ਜਾਂਦਾ। ਦੂਜੇ ਪਾਸੇ ਖੇਤਾਂ ਦੇ ਵਿੱਚ ਜਿਹੜੇ ਨਾੜ ਬਚ ਗਿਆ ਹਾਰਵੈਸਟ ਮਸ਼ੀਨ ਦੇ ਕੱਟਣ ਤੋਂ ਬਾਅਦ, ਉਸ ਨਾੜ ਨੂੰ ਪਸ਼ੂਆਂ ਵਾਸਤੇ ਤੂੜੀ ਬਣਾਉਣ ਦੇ ਲਈ ਦੂਸਰੀ ਮਸ਼ੀਨ ਕੰਮ ਕੰਮ ਕਰਨ ਆਉਂਦੀ ਹੈ, ਜਿਹਨੂੰ ਰੀਪਰ ਕਿਹਾ ਜਾਂਦਾ ਹੈ, ਸਟਰਾ ਰੀਪਰ। ਇਹ ਵੀ ਟਰੈਕਟਰ ਪਿੱਛੇ ਲੱਗਦੀ ਹੈ, ਬਿਲਕੁਲ ਧਰਤੀ ਦੇ ਨਾਲ ਹੋ ਕੇ ਚੱਲਦੀ ਹੈ।
ਇਹ ਸਟਰਾ ਨੂੰ ਇੰਨਾ ਬਰੀਕ ਕਰ ਦਿੰਦੀ ਹੈ, ਕਟਰ ਲੱਗੇ ਨੇ ਇਹਦੇ ਅੱਗੇ, ਕਿ ਇਹਦੀ ਤੂੜੀ ਬਣਾ ਕੇ ਸਿੱਧੀ ਹੀ ਇਸ ਦੇ ਪਿੱਛੇ ਜਿਹੜੀ ਇੱਕ ਟਰਾਲੀ ਲੱਗੀ ਹੈ, ਜਿਹਨੂੰ ਡਿਜ਼ਾਈਨ ਇਸ ਤਰ੍ਹਾਂ ਕੀਤਾ ਹੋਇਆ ਹੈ, ਸਾਈਡਾਂ ਦੇ ਉੱਪਰ ਬਕਾਇਦਾ ਜਾਲੀ ਲਾ ਕੇ ਕਿ ਪੱਖੇ ਨਾਲ ਤੂੜੀ ਉੱਡੇ ਨਾ, ਸਿਰਫ ਜਿਹੜਾ ਮਿੱਟੀ ਘੱਟਾ ਡਸਟ ਹੈ ਉਹੀ ਉੱਡ ਕੇ ਬਾਹਰ ਨਿਕਲੇ। ਔਰ ਉਸ ਨੂੰ ਇਸ ਟਰਾਲੀ ਦੇ ਵਿੱਚ ਬੜੀ ਸਪੀਡ ਨਾਲ ਪੱਖੇ ਧੱਕਦੇ ਹਨ, ਜਮ੍ਹਾਂ ਹੋਈ ਜਾਂਦੀ ਹੈ ਟਰਾਲੀ 'ਚ। ਔਰ ਟਰੈਕਟਰ ਨੂੰ ਬਹੁਤ ਹੀ ਧਿਆਨ ਦੇ ਨਾਲ ਹੌਲੀ ਹੌਲੀ ਚਲਾਇਆ ਜਾਂਦਾ ਹੈ। ਜ਼ਿਆਦਾ ਟਰਾਲੀ ਭਰ ਜਾਂਦੀ ਹੈ ਤਾਂ ਇਸ ਟਰਾਲੀ ਨੂੰ ਉਤਾਰ ਦਿੱਤਾ ਜਾਂਦਾ ਹੈ, ਦੂਸਰੀ ਖਾਲੀ ਟਰਾਲੀ ਇਹਦੇ ਪਿੱਛੇ ਲਗਾਈ ਜਾਂਦੀ ਹੈ ਅਤੇ ਜਿਹੜੀ ਭਰੀ ਹੋਈ ਟਰਾਲੀ ਹੈ ਉਸ ਨੂੰ ਇੱਕ ਹੋਰ ਟਰੈਕਟਰ ਦੇ ਨਾਲ ਲੈ ਕੇ ਜਿੱਥੇ ਸਟੋਰ ਕਰਨੀ ਹੈ ਤੂੜੀ, ਜਿੱਥੇ ਬੰਨ੍ਹਣਾ ਉਹਨੂੰ ਉੱਥੇ ਲਿਜਾਇਆ ਜਾਂਦਾ। ਔਰ ਇਹਦੇ ਨਾਲ ਇੱਕ ਤਾਂ ਤੂੜੀ ਬਹੁਤ ਵਧੀਆ ਬਣਦੀ ਹੈ, ਦੂਸਰੀ ਬਹੁਤ ਛੇਤੀ ਬਣ ਜਾਂਦੀ ਹੈ, ਤੀਜੀ ਗੱਲ ਹੈ ਵੀ ਇਸ ਤੂੜੀ ਦੇ ਵਿੱਚ ਇੰਨੀ ਸਪੀਡ ਨਾਲ ਹਵਾ ਪੈਂਦੀ ਹੈ ਕਿ ਜਿਹੜਾ ਮਿੱਟੀ ਘੱਟਾ ਹੈ, ਜਿਹੜਾ ਪਸ਼ੂਆਂ ਦੇ ਅੰਦਰ ਜਾ ਕੇ ਪਸ਼ੂਆਂ ਦੇ ਮਿਹਦੇ ਨੂੰ ਖਰਾਬ ਕਰ ਸਕਦਾ ਹੈ, ਉਸ ਹਵਾ ਦੇ ਨਾਲ ਜਾਲੀ ਜਿਹੜੀ ਲਗਾਈ ਹੋਈ ਹੈ ਟਰਾਲੀ ਦੇ ਨਾਲ, ਉਹਦੇ ਵਿੱਚੋਂ ਉੱਡ ਕੇ ਬਾਹਰ ਚਲਾ ਜਾਂਦਾ ਹੈ। ਆਓ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਘੱਟਾ ਉੱਡ ਰਿਹਾ ਔਰ ਟਰੈਕਟਰ ਨੂੰ ਬਹੁਤ ਹੀ ਧਿਆਨ ਦੇ ਨਾਲ ਬੜੀ ਆਸਾਨੀ ਦੇ ਨਾਲ ਚਲਾਇਆ ਜਾ ਰਿਹਾ। ਔਰ ਇਹ ਜਿਹੜਾ ਸਟਰਾਵ ਹੈ ਇਹ ਹੁੰਦਾ ਵੀ ਬਿਲਕੁਲ ਸੁੱਕਾ ਹੈ, ਡਰਾਈ ਹੁੰਦਾ। ਜਿੰਨਾ ਡਰਾਈ ਹੋਏਗਾ ਉਨੀ ਤੂੜੀ ਨੂੰ ਉੱਲੀ ਲੱਗਣ ਦੇ ਚਾਂਸ ਨਹੀਂ ਹੋਣਗੇ। ਪਸ਼ੂਆਂ ਦੇ ਖਾਣ ਵਾਸਤੇ ਉਹ ਤੂੜੀ ਉਨੀ ਹੀ ਜ਼ਿਆਦਾ ਵਧੀਆ ਹੋਏਗੀ ਜਿਹਦੇ ਵਿੱਚ ਮਿੱਟੀ ਘੱਟਾ ਨਹੀਂ ਹੋਏਗਾ। ਔਰ ਇਸ ਤਰੀਕੇ ਦੇ ਨਾਲ ਤਿਆਰ ਕੀਤੀ ਹੋਈ ਤੂੜੀ ਕਿਉਂਕਿ ਮਧੋਲ ਹੋ ਜਾਂਦੀ ਹੈ, ਜਿਹੜਾ ਤੂੜੀ ਦੇ ਸਟਰਾ ਦੇ ਵਿੱਚ ਆਕੜਪਣ ਹੁੰਦਾ ਹੈ ਉਹ ਇਹਦੇ ਨਾਲ ਨਰਮ ਪੈ ਜਾਂਦਾ ਹੈ ਅਤੇ ਪਸ਼ੂ ਨੂੰ ਖਾਣ ਦੇ ਲਈ ਵੀ ਕਾਫੀ ਸੌਖੀ ਲੱਗਦੀ ਹੈ, ਉਹਨੂੰ ਚਿੱਥਣ ਦੇ ਵਿੱਚ ਵੀ ਬਹੁਤੀ ਜ਼ਿਆਦਾ ਦਿੱਕਤ ਨਹੀਂ ਆਉਂਦੀ। ਇਸ ਤੂੜੀ ਨੂੰ ਇਸ ਟਰਾਲੀ 'ਚ ਪਾਉਣ ਤੋਂ ਬਾਅਦ ਸੜਕ ਦੇ ਰਸਤੇ ਉਸ ਥਾਂ 'ਤੇ ਲਿਜਾਇਆ ਜਾਂਦਾ ਹੈ ਜਿਸ ਥਾਂ 'ਤੇ ਸਟੋਰ ਕਰਨੀ ਹੈ। ਕੁਛ ਤੂੜੀ ਅੰਦਰ ਬਰਾਂਡਿਆਂ 'ਚ ਪਾ ਲਈ ਜਾਂਦੀ ਹੈ, ਸਟੋਰ 'ਚ ਪਾ ਲਈ ਜਾਂਦੀ ਹੈ। ਆਪਾਂ ਦੇਖ ਰਹੇ ਹਾਂ ਕਿ ਇਸ ਤਰ੍ਹਾਂ ਇਹਨੂੰ ਉਤਾਰ ਲਿਆ ਜਾਂਦਾ ਹੈ। ਇਹ ਬੰਦਿਆਂ ਦਾ ਕੰਮ ਹੈ, ਇਕੱਲੇ ਕਾਰੇ ਬੰਦੇ ਦਾ ਕੰਮ ਨਹੀਂ, ਲੇਬਰ ਦਾ ਕੰਮ ਹੈ। ਔਰ ਇਸ ਨੂੰ ਫੇਰ ਇਹਦਾ ਕੁੱਪ ਬੰਨ੍ਹ ਕੇ ਉਹਦੇ ਵਿੱਚ ਸਾਲ ਭਰ ਲਈ ਤੂੜੀ ਨੂੰ ਸਾਂਭ ਲਿਆ ਜਾਂਦਾ ਹੈ। ਇਹ ਭੁਪਿੰਦਰ ਸਿੰਘ ਪਿੰਡ ਗੁੜਾ ਦੇ ਕਿਸਾਨ ਨੇ, ਜਿਨ੍ਹਾਂ ਦੇ ਖੂਹ ਦੇ ਉੱਤੇ ਇਹ ਤੂੜੀ ਦੇ ਕੁੱਪ ਬੰਨੇ ਜਾ ਰਹੇ ਨੇ। ਆਓ ਸਾਰੇ ਅਸੀਂ ਵੀ ਇਸੇ ਤਰ੍ਹਾਂ ਆਪਣੀ ਤੂੜੀ ਦੀ ਸਾਂਭ ਸੰਭਾਲ ਕਰੀਏ।
ਦਾਣਿਆਂ ਦੀ ਸਾਂਭ ਸੰਭਾਲ ਕਰੀਏ ਔਰ ਆਪਣੇ ਪਸ਼ੂਆਂ ਵਾਸਤੇ ਇਸ ਤੂੜੀ ਨੂੰ ਸਾਂਭ ਕੇ ਰੱਖੀਏ। ਬਾਅਦ ਵਿੱਚ ਇੱਥੋਂ ਹੀ ਅਸੀਂ ਕੱਢ ਕੇ ਵਿੱਚ ਹਰਾ ਚਾਰਾ ਲੈ ਕੇ ਉਹਨੂੰ ਮਿਕਸ ਕਰਕੇ ਅਸੀਂ ਪਸ਼ੂਆਂ ਨੂੰ ਪਾ ਸਕਦੇ ਹਾਂ।
ਗੋਪਾ ਵੀ ਇਦਾਂ ਗੋਲੀ ਮਾਰਦਾ ਰਹਿੰਦਾ, ਪਤਾ ਨਹੀਂ ਭਾਈ ਇਹਨੂੰ ਕੀ। ਹਾਂ।
ਸਾਰਾ ਸਾਲ ਸਾਨੂੰ ਇਹ ਪਸ਼ੂਆਂ ਦਾ ਚਾਰਾ ਬਹੁਤ ਹੀ ਵਧੀਆ ਤਰੀਕੇ ਨਾਲ ਮਿਲਦਾ ਰਹੇਗਾ। ਆਓ ਆਪਾਂ ਤੂੜੀ ਨੂੰ ਸਾਂਭੀਏ।